ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਤੇ ਫਿਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 10 ਵਜੇ ਲੈ ਕੇ ਆਉਂਦੇ ਹਾਂ। ਤੇ ਸੂਟ 1, 2, 3, 4, 5 ਜਿੰਨੇ ਤੁਸੀਂ ਮਰਜ਼ੀ ਘਰੇ ਮੰਗਾ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਾਲ ਨਹੀਂ ਮੰਗਾ ਸਕਦੇ, ਹੋਰ ਕਿਸੇ ਵੀ ਮੈਥਡ ਦੇ ਨਾਲ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੇ ਸਾਡਾ ਭੇਜਿਆ ਹੋਇਆ ਸੂਟ ਤੁਹਾਡੇ ਘਰ ਤੱਕ ਆਊਗਾ, ਚਾਹੇ ਪਿੰਡ ਦਾ ਐਡਰੈਸ ਭੇਜਿਓ, ਚਾਹੇ ਸ਼ਹਿਰ ਦਾ ਭੇਜਿਓ। ਤੇ ਅੱਜ ਦੀ ਪੂਰੀ ਵੀਡੀਓ ਦੀ ਸ਼ਿਪਿੰਗ ਤੁਸੀਂ ਨਹੀਂ ਦੇਣੀ, ਪਹਿਲਾਂ ਹੀ ਨੋਟ ਕਰ ਲਓ, ਕਿਉਂਕਿ ਫਿਰ ਉਹ ਘਚੋਲਾ ਜਿਹਾ ਪੈ ਜਾਂਦਾ ਕਦੇ ਕਦੇ। ਤੇ ਅੱਜ ਫ੍ਰੀ ਸ਼ਿਪਿੰਗ ਹੋਊਗੀ, ਠੀਕ ਹੈ, ਪੂਰੇ ਇੰਡੀਆ 'ਚ। ਤੇ ਅੱਜ ਤੁਹਾਨੂੰ ਆਪਾਂ ਦਵਾਂਗੇ ਬਰੋਕੇਟ ਦੇ ਸੂਟ, ਹਮੇਸ਼ਾ ਤੋਂ ਤੁਹਾਡੀ ਡਿਮਾਂਡ 'ਚ ਰਹਿੰਦੇ ਨੇ। ਬਹੁਤ ਖੂਬਸੂਰਤ ਡਾਰਕ ਐਂਡ ਲਾਈਟ ਸਾਰੇ ਤਰ੍ਹਾਂ ਦੇ ਸ਼ੇਡ ਦਵਾਂਗੇ। ਤੇ ਨਾਲ ਤੁਹਾਨੂੰ ਇੱਕ ਹੋਰ ਕੈਟੇਗਰੀ ਵੀ ਦਵਾਂਗੇ, ਉਹ ਹੈਗੀ ਸਿਮਰ ਵਾਲਿਆਂ ਦੀ, ਠੀਕ ਹੈ, ਤੇ ਉਹ ਵੀ ਨਾਲ ਦਵਾਂਗੇ। ਗਰਮੀਆਂ ਦੀ ਵੇਅਰਿੰਗ ਹੈ, ਪਾਰਟੀ ਵੀਅਰ ਸੂਟ ਨੇ ਸਾਰੇ। ਤੇ ਲਓ ਜੀ, ਕਰਦੇ ਹਾਂ ਸ਼ੁਰੂ। ਜੇ ਤੁਸੀਂ ਸ਼ਾਪ ਤੇ ਆਉਣਾ ਹੈ ਫਿਰ ਸਾਨੂੰ ਫੋਨ ਜ਼ਰੂਰ ਕਰ ਲਿਓ ਇੱਕ, ਕਿਉਂਕਿ ਸੰਡੇ ਅਸੀਂ ਆਫ ਰੱਖਦੇ ਹਾਂ, ਟਾਈਮ 10 ਤੋਂ 5 ਹੈ ਤੇ ਕੰਮ ਧੰਦੇ 'ਚ ਕਈ ਵਾਰੀ ਟਾਈਮ 'ਚ ਹੇਰ ਫੇਰ ਹੋ ਜਾਂਦੀ ਹੈ, ਇਸ ਕਰਕੇ ਫੋਨ ਤਾਂ ਲਾਜ਼ਮੀ ਕਰ ਲੈਣਾ ਹੈ। ਅਦਰਵਾਈਜ਼ ਸਾਡੀ ਲੋਕੇਸ਼ਨ ਨਿਕਲ ਆਊਗੀ, ਗੂਗਲ ਤੇ ਤੁਸੀਂ ਕਲੇਰ ਕਲੋਥ ਹਾਊਸ ਭਰੋਗੇ, ਲੋਕੇਸ਼ਨ ਤੁਹਾਨੂੰ ਨਿਕਲ ਆਊਗੀ ਉੱਥੋਂ, ਠੀਕ ਹੈ ਜੀ। ਲਓ ਜੀ, ਪਹਿਲਾ ਹੀ ਸੂਟ ਬਿਊਟੀਫੁਲ ਰਾਣੀ ਸ਼ੇਡ, ਲਓ ਕਰੇਪ ਦੀ ਹੋਊਗੀ ਇਹਦੇ ਨਾਲ ਬਾਟਮ, ਠੀਕ ਹੈ, ਤੇ ਨਾਲ ਬਹੁਤ ਪਿਆਰਾ ਜਿਹਾ ਇਹ ਸੂਟ, ਠੀਕ ਹੈ ਜੀ। ਤੇ ਨਾਲ ਇਹਦੇ ਹੋਊਗੀ ਚਨੌਨ ਦਾ ਦੁਪੱਟਾ। ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ, ਵੈਸੇ ਮੇਰਾ ਜੀ ਨਹੀਂ ਕਰ ਰਿਹਾ, ਇੰਨੀ ਸੋਹਣੀ <laughs> ਤਹਿ ਲੱਗੀ ਹੋਈ ਹੈ। ਲਓ ਜੀ, ਬਹੁਤ ਬਹੁਤ ਸੋਹਣੇ ਸੂਟ ਨੇ। ਇਹ ਉਹ ਸੂਟ ਹੁੰਦੇ ਨੇ ਜਿਨ੍ਹਾਂ ਦਾ ਰਿਵਾਜ ਕਦੇ ਨਹੀਂ ਜਾਂਦਾ, ਆਲ ਟਾਈਮ ਇਹ ਫੈਸ਼ਨ 'ਚ ਰਹਿੰਦੇ ਨੇ। ਤੇ ਜਦੋਂ ਸਾਡੇ ਕੋਲ ਇਹ ਸੂਟ ਨਾ ਹੋਵੇ ਨਾ ਤੇ ਇੰਜ ਲੱਗਣ ਲੱਗ ਜਾਂਦਾ ਵੀ ਇਨਕੰਪਲੀਟ ਹੋ ਗਈ ਵਾਰਡਰੋਬ। ਇੰਨੇ ਸੋਹਣੇ ਸੂਟ ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ, ਚਨੌਨ ਦਾ ਦੁਪੱਟਾ ਤੇ ਬਾਟਮ ਇਹਨਾਂ ਦੀ ਹੁੰਦੀ ਹੈ 270, ਠੀਕ ਹੈ ਜੀ।
270।
ਤੇ ਇਹ ਤੁਹਾਨੂੰ ਕਲਰ ਤੁਹਾਡੇ ਕੋਲੇ ਆ ਗਿਆ, ਚਹਿ ਚਹਿ ਕਰਦਾ ਕਲਰ ਹੈ ਤੇ ਡਬਲ ਬਾਰਡਰ ਹੋਊਗਾ, ਇੱਕ ਇਹਦੇ ਚ ਮੁੜਿਆ ਹੋਇਆ, ਠੀਕ ਹੈ। ਤੇ ਨਾਲ ਆ ਲਓ ਜੀ, ਬੁਣਤੀ ਦੇਖ ਲਓ ਤੁਸੀਂ, ਬਹੁਤ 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 ਫਾਈਨ ਫੈਬਰਿਕ ਹੈ, ਠੀਕ ਹੈ। ਤੇ ਨਾਲ ਇਹ ਦੁਪੱਟਾ ਹੋ ਗਿਆ ਤੇ ਪ੍ਰਾਈਸ ਮਿਲੂਗੀ ਤੁਹਾਨੂੰ ਇਹਨਾਂ ਦੀ 3050 ਰੁਪਏ, ਠੀਕ ਹੈ ਜੀ।
3050।
3050 ਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਕਲਰ ਨੋਟ ਕਰੋ, ਬੁਣਤੀ ਐਂਡ ਕਲਰ ਦੇਖੋ, ਬਰੀਕ ਬੁਣਤੀ ਤੇ ਕਲਰ ਦੇਖੋ, ਪ੍ਰੋਪਰ ਫਿਰੋਜ਼ੀ ਕਲਰ, ਠੀਕ ਹੈ। ਹਲੋ, ਆ ਹੋ ਗਿਆ ਇਹਦਾ ਦੁਪੱਟਾ ਤੇ ਇਹ ਹੋ ਗਿਆ ਇਹਦਾ ਬਾਟਮ, ਠੀਕ ਹੈ। ਕਰੇਪ ਦੀਆਂ ਬਾਟਮਸ ਦੇ ਨਾਲ ਬਹੁਤ ਸੋਹਣੇ ਸੂਟ ਬਣਨੇ ਆ ਤੁਹਾਡੇ, ਬਹੁਤ ਪਿਆਰੇ, ਪਿਓਰ ਨੈਚੁਰਲ ਕਰੇਪ ਹੁੰਦੀ ਹੈ। ਤੇ ਆ ਤੁਹਾਨੂੰ ਬਰੋਕੇਟ ਮਿਲ ਰਹੀ ਹੈ, ਠੀਕ ਹੈ ਜੀ। ਨੈਕਸਟ ਆ ਗਿਆ ਜੀ ਮੈਂਗੋ ਜਿਹੀ ਸ਼ੇਡ, ਮੈਂਗੋ ਕਵਾਂਗੇ ਕਿ ਇਹਨੂੰ ਆ ਪੇਠੀਆ ਜਿਹਾ ਕਲਰ ਹੈ। ਹਾਂ, ਪੇਠੀਆ ਜਿਹਾ ਕਲਰ ਹੈ ਜੀ ਇਹਦਾ। ਤੇ ਆ ਤੁਹਾਨੂੰ ਮਿਲੂ ਇਹਦਾ ਬਾਟਮ ਕਲਰ, ਠੀਕ ਹੈ ਜੀ। ਲਓ ਨੈਕਸਟ ਮਿੱਠਾ ਪੈਰਟ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਪੈਰਟ, ਪੂਰਾ ਵੀ ਨਹੀਂ, ਤੁਸੀਂ ਲਾ ਲਓ ਕਿ ਹਾਂ, ਇਹ ਹੋ ਗਿਆ ਆਪਣਾ ਪਿਸਤਾ ਤੋਂ ਪੈਰਟ ਵਾਲੀ ਸਾਈਡ ਨੂੰ ਥੋੜਾ ਜਿਹਾ, ਹਨਾ, ਉਹ ਵਾਲਾ ਕਲਰ ਹੈ।
ਟੋਨ ਕਹਿ ਸਕਦੇ।
ਤੇ ਬੁਣਤੀ ਨੋਟ ਕਰ ਲਓ, ਪ੍ਰਾਈਸ ਰਹੂਗਾ 3050। ਬ੍ਰੋਕੇਡ ਵਾਲਿਆਂ ਦੀ ਇੱਕੋ ਹੀ ਰੇਟ ਰਹੂਗਾ ਸਾਰਿਆਂ ਦਾ, ਜਦੋਂ ਚੇਂਜ ਕਰਾਂਗੇ ਉਦੋਂ ਆਪਾਂ ਦੇਖ ਲਿਓ। ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਅਗਲਾ ਕਲਰ। ਠੀਕ ਹੈ। ਲਓ ਜੀ, ਹੁਣ ਆ ਗਿਆ ਰੈੱਡ, ਪ੍ਰੋਪਰ ਰੈੱਡ ਕਲਰ ਹੈ। ਠੀਕ ਹੈ। ਲਓ ਜੀ ਦੇਖੋ, ਠੀਕ ਹੈ, ਲਓ ਲਸਟਰ ਦੇਖੋ ਤੇ ਬਿਊਟੀਫੁਲ ਇਹਦੀ ਬੁਣਤੀ। ਠੀਕ ਹੈ, ਤੇ ਰੈੱਡ ਕਲਰ ਦੁਪੱਟਾ ਚਨੌਨ ਦਾ ਰੈਡੀ ਹੈ, ਸਿਰਫ 3050 ਚ। ਲਓ ਜੀ, ਹੁਣ ਆ ਗਿਆ ਅਗੇਨ ਉਹਦੇ ਨਾਲੋਂ ਜਿਹੜਾ ਪਹਿਲਾਂ ਪੈਰਟ ਦਿਖਾਇਆ ਸੀ ਉਹਦੇ ਨਾਲੋਂ ਜ਼ਿਆਦਾ ਹਲਕਾ ਜਿਹਾ, ਉਹ ਸੀਗਾ ਜ਼ਿਆਦਾ ਉਹ ਪਿਸਤਾ ਟੋਨ ਵਾਲੀ ਸਾਈਡ ਨੂੰ, ਇਹ ਥੋੜਾ ਜਿਹਾ ਗ੍ਰੀਨਿਸ਼ ਵਾਲੀ ਟੋਨ ਨੂੰ ਹੈ। ਠੀਕ ਹੈ। ਲਓ ਬੁਣਤੀ ਨੋਟ ਕਰ ਲਓ, ਫਲਾਵਰ ਬਣੀ ਹੋਈ ਨੇ। ਲਓ ਜੀ, ਯੈਲੋ, ਠੀਕ ਹੈ, ਬਹੁਤ ਪਿਆਰਾ ਲੱਗਦਾ ਹੁੰਦਾ ਹੈ ਗੋਰੀਆਂ ਜਿਹੀਆਂ ਕੁੜੀਆਂ ਦੇ ਪਾਏ ਹੋਏ ਆ ਆਹ ਵਾਲੇ ਕਲਰ। ਲਓ ਜੀ, ਕਲਰ ਨੋਟ ਕਰੋ, ਸਰੋਂ ਫੁੱਲਾ, ਪ੍ਰੋਪਰ ਸਰੋਂ ਫੁੱਲਾ ਕਲਰ ਹੈ ਤੇ ਆਹ ਲੁੱਕ ਆਉਣੀ ਹੈ ਇਹਦੇ ਤੇ। ਠੀਕ ਹੈ, ਇਹ ਜਿਹੜੇ ਕਲਰ ਹੁੰਦੇ ਨੇ ਨਾ, ਇਹ ਮਹਾਰਾਣੀਆਂ ਦੇ ਕਲਰ ਕਿਹਾ ਜਾਂਦਾ ਇਹਨਾਂ ਨੂੰ, ਗੋਲਡਨ ਹੋਏ, ਯੈਲੋ ਹੋਏ, ਇਹ ਸਾਰੇ। ਠੀਕ ਹੈ, ਤੇ ਲਓ ਜੀ, ਡੀਸੈਂਟ ਰਾਇਲ ਲੁੱਕ ਦਾ ਸੂਟ ਅਗਲਾ। ਠੀਕ ਹੈ, ਪਿੰਕ ਸ਼ਗਨਾਂ ਦਾ ਰੰਗ, ਬਹੁਤ ਪਿਆਰਾ ਜਿਹਾ ਸੂਟ, ਅੰਬੀ ਜੀ ਪ੍ਰਿੰਟ ਬਣਿਆ ਹੋਇਆ ਹੈ। ਲਓ ਜੀ, ਮਹਿੰਦੀ, ਨੈਕਸਟ ਮਹਿੰਦੀ, ਬਹੁਤ ਗ੍ਰੀਨਿਸ਼ ਜਿਹਾ ਸੋਹਣਾ ਜਿਹਾ ਮਹਿੰਦੀ ਕਲਰ ਹੈ ਤੇ ਉਹਦੇ ਉੱਤੇ ਬਿਊਟੀਫੁਲ ਇਹ ਵਰਕ। ਆ ਲਓ ਜੀ, ਠੀਕ ਹੈ ਜੀ। ਅਗਲਾ ਲਓ ਜੀ, ਇਹ ਆ ਗਿਆ, ਕਿਹੜਾ ਆ ਗਿਆ ਪਤਾ ਨਹੀਂ, <laughs> ਜਿਹੜਾ ਵੀ ਆ ਗਿਆ, ਗੋਲਡਨ ਗੋਲਡਨ ਜਿਹਾ ਬਰੀਕ ਬੁਣਤੀ ਹੈ ਵਿੱਚ ਤੇ ਆਹ ਉਹਦੇ ਨਾਲ ਦੁਪੱਟਾ। ਠੀਕ ਹੈ, ਡਸਟੀ ਲੈਮਨ ਜਿਹਾ ਕਹਾਂਗੇ ਆਪਾਂ ਇਹਨੂੰ। ਠੀਕ ਹੈ, ਸਿਰਫ 3050 ਚ। ਲਓ ਜੀ, ਬਿਊਟੀਫੁਲ ਰਸਟ, ਬਿਊਟੀਫੁਲ ਕਲਰ ਹੈ, ਬਹੁਤ ਹੀ ਪਿਆਰੀ ਜੀ ਲੁੱਕ ਦਾ ਸੂਟ ਰੈਡੀ ਹੋਣਾ ਤੁਹਾਡਾ, ਕਿਉਂਕਿ ਕਲਰ ਹੀ ਬਹੁਤ ਰੇਅਰ ਜਿਹਾ ਹੈ। ਅਗੇਨ
ਬਹੁਤ ਸੋਹਣਾ ਕਲਰ ਹੈ,
ਬਹੁਤ ਹੀ ਪਿਆਰਾ ਕਲਰ ਹੈ, ਕਲਰ ਆਫ ਕੌਨਫੀਡੈਂਸ ਹੁੰਦਾ ਹੈ ਇਹ, ਬਹੁਤ ਸੋਹਣਾ ਲੱਗਦਾ ਹੋਇਆ ਪਾਇਆ ਹੋਇਆ। ਅਗਰ ਤੁਸੀਂ ਸੀਨੀਅਰ ਹੋ ਨਾ, ਤੇ ਕੁਝ ਕਲਰ ਹੁੰਦੇ ਆ ਜਿਹੜੇ ਸੀਨੀਅਰਸ ਨੂੰ ਬਹੁਤ ਸੂਟ ਕਰਦੇ ਆ ਡਾਰਕ ਹੁੰਦੇ ਹੋਏ, ਆਹ ਉਹ ਕਲਰ ਹੁੰਦਾ ਹੈ ਜਿਹੜਾ ਸੀਨੀਅਰਸ ਨੂੰ ਵੀ ਅੱਛਾ ਲੱਗਦਾ ਪਾਇਆ ਹੋਇਆ, ਕਿਉਂਕਿ ਭੜਕੀਲਾਪਣ ਨਹੀਂ ਹੁੰਦਾ ਇਹਦੇ ਵਿੱਚ, ਗ੍ਰੇਸ ਹੁੰਦੀ ਹੈ ਅਲੱਗ ਇਸ ਸੂਟ ਆਹ ਵਾਲੇ ਕਲਰ ਦੀ, ਤੇ ਕੋਈ ਵੀ ਏਜ ਹੈ ਤੁਸੀਂ ਇਹਨੂੰ ਪਿਕ ਕਰ ਸਕਦੇ ਹੋ ਤੁਹਾਡਾ। ਲਓ ਜੀ, ਵਾਈਨ ਤੇ ਇਹਦੀ ਬੁਣਤੀ ਦੇਖੋ ਕਿੰਨੀ ਪਿਆਰੀ ਹੈ, ਬਹੁਤ ਖੂਬਸੂਰਤ ਵਾਈਨ ਕਲਰ ਦੇ ਨਾਲ।
ਲਓ ਜੀ, ਗਾਜਰੀ ਜਿਹੀ, ਪਿੰਕਿਸ਼ ਗਾਜਰੀ ਜਿਹਾ ਟੋਨ ਹੈ। ਹਾਂ, ਬੜਾ ਸੋਹਣਾ ਜਿਹਾ। ਠੀਕ ਹੈ, ਆਹ ਲਓ ਬਾਟਮ ਹੋ ਗਈ ਤੇ ਆ ਲਓ ਜੀ, ਤੁਹਾਨੂੰ ਮਿਲ ਰਿਹਾ ਦੁਪੱਟਾ। ਲਓ, ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਐਂਡ ਜਿਹੜੀ ਇਹਦੀ ਬੁਣਤੀ ਹੈ, ਬਹੁਤ ਪਿਆਰੀ ਹੈ। ਤੇ ਆ ਇਹਦਾ ਵਾਈਨ ਕਲਰ ਆ ਗਿਆ। ਠੀਕ ਹੈ। ਲੈਮਨ, ਹੈ ਨਾ?
ਹਾਂਜੀ, ਲੈਮਨ।
ਹਾਂ, ਹਲਕਾ ਜਿਹਾ ਡਸਟੀ ਲੈਮਨ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਲਓ, ਆ ਗਈ ਇਹਦੀ ਬਾਟਮ। ਬੁਣਤੀ ਤੁਸੀਂ ਨੋਟ ਕਰ ਲਓ, ਬਰੀਕ ਬੁਣਤੀ ਦਾ ਹੈ। ਠੀਕ ਹੈ, ਦਾਦੀਆਂ ਨੂੰ, ਨਾਨੀਆਂ ਨੂੰ, ਪੜਨਾਨੀਆਂ ਨੂੰ, ਜਿਹਨੂੰ ਮਰਜ਼ੀ ਮੰਨੋ। ਲਓ ਜੀ, ਪਹਿਲੀ ਵਾਰ ਬਲੈਕ ਕਲਰ, ਫਸਟ ਟਾਈਮ ਜਦੋਂ ਦੇ ਅਸੀਂ ਤੁਹਾਨੂੰ ਵੀਡੀਓ ਦੇਣ ਲੱਗੇ ਹਾਂ, ਮੈਨੂੰ ਲੱਗਦਾ 8ਵੀਂ 10ਵੀਂ ਵੀਡੀਓ ਹੈ ਇਹ, ਬਟ ਬਲੈਕ ਕਦੇ ਕਦੇ ਵੀ ਨਹੀਂ ਆਇਆ ਇਹਦੇ ਵਿੱਚ ਬਲੈਕ ਕਲਰ। ਅੱਜ ਪਹਿਲੀ ਵਾਰ ਅਸੀਂ ਬਲੈਕ ਕਲਰ ਦੇਣ ਲੱਗੇ ਹਾਂ ਤੁਹਾਨੂੰ, ਬਹੁਤ ਪਿਆਰਾ ਲੱਗਣਾ ਹੈ। ਐਂਟੀਕ ਗੋਲਡਨ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹ। ਇੱਕ ਨਾਰਮਲ ਗੋਲਡਨ ਕਲਰ ਹੁੰਦਾ, ਐਂਟੀਕ ਗੋਲਡਨ ਜਿਹਾ, ਤੇ ਉਹਦੇ ਵਿੱਚ ਬਲੈਕ ਦੇ ਨਾਲ ਬਹੁਤ ਉਠਾ ਦੇ ਰਿਹਾ ਸੂਟ। ਠੀਕ ਹੈ, ਲਓ। ਲਓ ਜੀ, ਅਗਲਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਵੈਰੀ ਡੀਸੈਂਟ। ਠੀਕ ਹੈ, ਪ੍ਰਾਈਸ ਸਿਰਫ
3050।
3050। ਲਓ ਜੀ, ਅਗਲਾ ਇਹ ਵੀ ਉਹੀ ਕਲਰ ਹੈ ਜਿਹੜਾ ਮਤਲਬ ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਦਾ ਹੈ। ਤੁਸੀਂ ਸਟੱਡੀ ਦੇਖੋਗੇ ਨਾ, ਸਾਈਕੋਲੋਜੀਕਲ ਸਟੱਡੀ ਦੇ ਵਿੱਚ ਇਹ ਰੰਗ ਜਿਹੜੇ ਆ ਉਹ ਸੀਨੀਅਰਸ ਨੂੰ ਰਿਕਮੈਂਡ ਕੀਤੇ ਗਏ ਆ ਕਿ ਤੁਹਾਡੀ ਪਰਸਨੈਲਿਟੀ ਬਹੁਤ ਜ਼ਿਆਦਾ ਖਿੜਦੀ ਹੈ ਜੋ ਤੁਸੀਂ ਇਸ ਤਰ੍ਹਾਂ ਦੇ ਕਲਰ ਵੇਅਰ ਕਰਦੇ ਹੋ। ਠੀਕ ਹੈ, ਲਓ। ਲਓ ਜੀ, ਇਹ ਸੀਗੀ ਬ੍ਰੋਕੇਡ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਪਿਓਰ ਲਾ ਰੋਜ਼ ਦੇ ਸੂਟ ਤੁਹਾਨੂੰ ਪਹਿਲਾਂ ਦਿੰਨੇ ਹੁੰਦੇ ਆਪਾਂ ਦਾਸ ਗਰੁੱਪ ਵਾਲਿਆਂ ਦੇ। ਠੀਕ ਹੈ, ਸਿਮਰ ਬ੍ਰਾਂਡ ਲਿਖਿਆ ਹੁੰਦਾ ਉਹਨਾਂ ਦੇ ਉੱਤੇ। ਲਓ ਜੀ, ਉਹ ਦਿਖਾਉਣੇ ਤੁਹਾਨੂੰ। ਗਰਮੀ ਦਾ ਮਟੀਰੀਅਲ ਹੈ ਤੇ ਬਹੁਤ ਪਿਆਰਾ ਫੈਬਰਿਕ ਹੁੰਦਾ ਹੈ, ਬਹੁਤ ਖੂਬਸੂਰਤ। ਲਓ ਜੀ, ਦੇਖੋ, ਫੈਬਰਿਕ ਬਹੁਤ ਸੋਹਣਾ ਹੁੰਦਾ ਹੈ ਇਹ, ਮਖਮਲੀ ਬਿਲਕੁਲ, ਕੋਈ ਲਾਈਨਿੰਗ ਨਹੀਂ ਲੱਗਦੀ, ਕੋਈ ਸੀ ਥਰੂ ਨਹੀਂ, ਬਿਲਕੁਲ ਐਂਡ ਪਰਫੈਕਟ ਹੁੰਦਾ ਹੈ। ਆਰਾਮ ਨਾਲ ਤੁਸੀਂ ਸੂਟ ਬਣਾਉਣਾ ਹੈ ਤੇ ਪਾਉਣਾ ਹੈ ਤੇ ਪੱਤਿਆਂ ਦਾ ਪ੍ਰਿੰਟ ਬਹੁਤ ਪਿਆਰੀ ਲੁੱਕ ਦੇ ਰਿਹਾ ਹੈ। ਗਾਜਰੀ ਜਿਹਾ ਬੇਸ ਹੈ, ਆਲ ਓਵਰ 5 ਮੀਟਰ ਹੋਊਗਾ। ਠੀਕ ਹੈ, ਮੈਚਿੰਗ ਚ ਨਹੀਂ ਹੈ, ਆਲ ਓਵਰ ਸੂਟ ਹੋਊਗਾ ਇਹ। ਬਹੁਤ ਸਾਰੇ ਬੰਦੇ ਜਿਹੜੇ ਆ ਉਹ ਆਲ ਓਵਰ ਸੂਟ ਉਡੀਕ ਰਹੇ ਹੁੰਦੇ ਆ। ਠੀਕ ਹੈ, ਲਓ ਜੀ, ਤੇ ਹੁਣ ਤੁਹਾਨੂੰ ਦਿੰਨੇ ਆ ਇਹਦਾ ਦੁਪੱਟਾ, ਜਿਹੜਾ ਕਿ ਮਸਲੀਨ ਚ ਹੈ, ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਦੇਖੋ, ਆਹ ਤੁਹਾਨੂੰ ਦੁਪੱਟਾ ਮਿਲੂਗਾ, 240 ਹੋਊਗਾ, ਫਿਰ ਵੀ ਮੈਂ ਮਿਣਤੀ ਵੀ ਕਰਾ ਦੇਣੀ ਹੈ। 240 ਲਿਖਿਆ ਹੀ ਹੋਇਆ ਕੰਪਨੀ ਵੱਲੋਂ, ਠੀਕ ਹੈ, ਕੰਪਨੀ ਦਾ ਹੀ ਮਾਰਕ ਹੈ। ਲਓ ਜੀ, ਆਹ ਲੁੱਕ ਆਊਗੀ ਸੂਟ ਦੀ, ਕੋਈ ਉਹ ਨਹੀਂ ਹੈਗਾ, ਪਿਕੋ ਹੋਈ ਵੀ ਹੈ, ਹੋਰ ਕੁਝ ਨਹੀਂ ਇਹਨੂੰ ਲੱਗਿਆ ਹੋਇਆ। ਠੀਕ ਹੈ, ਤੇ ਸੂਟ ਮਿਲਣਾ ਤੁਹਾਨੂੰ ਇਹ 1650 ਚ। ਠੀਕ ਹੈ ਜੀ, ਇਹ ਡਿਸਕਾਊਂਟਡ ਪ੍ਰਾਈਸ ਹੈ, ਅੱਗੇ ਨੂੰ ਵਧੇ ਹੋਏ ਪ੍ਰਾਈਸਸ ਵਿੱਚ ਆਉਣਗੇ ਇਹ। ਠੀਕ ਹੈ, ਲੋ ਸੇਮ ਦਾ ਕਲਰ। ਠੀਕ ਹੈ, ਲੋ ਬਹੁਤ ਪਿਆਰਾ ਜਿਹਾ ਇੰਗਲਿਸ਼ ਜੀ ਟੋਨ ਦੇ ਉੱਤੇ ਕਲਰ ਹੈ ਤੇ ਲੋ 1650 ਚ। ਲੋ ਜੀ, ਅਗਲਾ ਸੇਮ ਦਾ ਹੀ ਇਹ ਕਲਰ ਹੈ, ਗੋਲਡਨ ਜਿਹਾ ਕਲਰ ਹੁੰਦਾ ਜਿਹੜਾ, ਕਿਹੜਾ ਕਹੋਗੇ ਤੁਸੀਂ, ਥੋੜਾ ਜਿਹਾ ਜਿਵੇਂ ਪੁਲਸੀਆ ਟੱਚ ਹੋਵੇ, ਹੈਨਾ, ਹਾਂ ਉਵੇਂ ਦਾ ਕਲਰ ਹੈ, ਤੁਹਾਡੇ ਕੋਲੇ ਆ ਹੀ ਗਿਆ 1650 ਚ। ਨੈਕਸਟ ਆ ਗਿਆ ਜੀ ਬਲੈਕ ਦੇ ਉੱਤੇ ਹੈਵੀ ਲਾਰੋਜ਼ ਤੇ ਹੈਵੀ ਰੋਜ਼ਸ, ਹੈਵੀ ਰੋਜ਼ਸ, ਬਹੁਤ ਪਿਆਰਾ ਫੈਬਰਿਕ, ਬਹੁਤ ਜ਼ਿਆਦਾ ਵਧੀਆ ਆਉਣ ਵਾਲਾ ਹੈ ਤੁਹਾਡੇ ਕੋਲ। ਬਿਲਕੁਲ ਤੁਸੀਂ ਅੱਖਾਂ ਬੰਦ ਕਰਕੇ ਯਕੀਨ ਕਰਿਓ ਸਾਡੇ ਤੇ, ਜੋ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਜੋ ਐਕਸਪਲੇਨ ਕਰ ਰਹੇ ਹਾਂ, ਇਹੀ ਆਊਗੀ ਤੁਹਾਡੇ ਕੋਲ। ਠੀਕ ਹੈ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ, ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ। ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਦੁਪੱਟਾ। ਲਓ, 10 ਗਰੁੱਪ ਦਾ ਫੈਬਰਿਕ ਹੈ, ਕੋਈ ਕੰਪਲੇਂਟ ਨਹੀਂ ਇਹਨਾਂ ਸੂਟਾਂ ਦੀ। ਲਓ ਦੇਖੋ, ਬਿਊਟੀਫੁਲ ਦੁਪੱਟਾ। ਠੀਕ ਹੈ, ਬਹੁਤ ਸੌਫਟ ਮਸਲੀਨ ਦੇ ਨਾਲ ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 1650 ਰੁਪਏ। ਲਓ ਜੀ, ਸੇਮ ਦਾ ਕਲਰ ਨੋਟ ਕਰ ਲਓ, ਇਹਦਾ ਵਾਈਨ ਜਿਹਾ ਬੇਸ ਹੈ ਥੱਲੇ, ਉਹਦਾ ਬਲੈਕ ਜਿਹਾ ਸੀ, ਇਹਦਾ ਵਾਈਨ ਜਿਹਾ ਹੈ। ਠੀਕ ਹੈ, ਅਗਲੇ ਦਾ ਆ ਗਿਆ ਜੀ ਮੋਰ ਪੰਖੀ, ਬੇਸ ਕਿਹੜਾ ਹੈ? ਮੋਰ ਪੰਖੀ ਜਿਹਾ। ਥੋੜਾ ਜਿਹਾ ਹੋਰ ਲੁੱਕ ਦਿਖਾ ਦਿੰਨੀ ਹੈ, ਆਹ ਉਠਾ ਦੇ ਰਿਹਾ ਹੈ। ਲਓ ਬਿਊਟੀਫੁਲ ਤੇ ਪ੍ਰਾਈਸ 1650। ਲਓ ਜੀ, ਗਰਮੀਆਂ ਦੇ ਬਹੁਤ ਗ੍ਰੇਸਫੁਲ ਸੂਟ ਨੇ, ਆਉਣ ਜਾਣ 'ਚ ਵੀ ਬਹੁਤ ਅੱਛੇ ਲੱਗਦੇ ਨੇ ਪਾਏ ਹੋਏ ਤੇ ਜੌਬ ਦੇ ਉੱਤੇ ਵੈਰੀ ਗ੍ਰੇਸਫੁਲ, ਮਤਲਬ ਐ ਨਹੀਂ ਹੈਗਾ ਕਿ ਮਰੀਅਲ ਜਿਹਾ ਕੱਪੜਾ ਹੈ, ਬਹੁਤ ਸੋਹਣਾ ਫੈਬਰਿਕ ਹੈ। ਲਓ ਮਖਮਲੀ ਪੂਰਾ। ਲਓ ਜੀ ਦੇਖੋ, ਅਨਡਿਫਾਈਨਡ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ, ਕਾਲੇ ਮਾਲੇ ਜੀ, ਤੇ ਨਾਲ ਤੁਹਾਨੂੰ ਦਵਾਂਗੇ ਇਹ ਵਾਲਾ ਦੁਪੱਟਾ। ਠੀਕ ਹੈ, ਲਓ ਤੇ ਪ੍ਰਾਈਸ 1650 ਰੁਪਏ। ਨੈਕਸਟ ਸੇਮ ਦਾ ਕਲਰ ਹੈ, ਇਹ ਵੀ ਉਵੇਂ ਹੀ ਹੈ, ਹਲਕਾ ਜਿਹਾ ਪੁਲਸੀਆ ਜੀ ਟੱਚ ਹੈ ਕਲਰ ਦੇ ਵਿੱਚ, ਹੈ ਨਾ, ਗੋਲਡਨ ਜਿਹਾ। ਅਗਲਾ ਗਾਜਰੀ ਜੀ ਟੋਨ ਹੈ, ਪਿੰਕਿਸ਼ ਜੀ, ਹੈ ਨਾ, ਹਾਂ ਪ੍ਰਿੰਟ ਉਹੀ ਹੈ। ਅਗਲਾ ਆ ਗਿਆ ਅਗੇਨ ਸੋਹਣਾ ਜਿਹਾ ਤਰਬੂਜੀਆ ਜਿਹਾ ਕਲਰ ਹੈ, ਪ੍ਰਿੰਟ ਡਿਫਰੈਂਟ ਹੈ, ਥੋੜਾ ਜਿਹਾ ਹੋਰ ਖੋਲਦੇ ਹਾਂ ਆਪਾਂ ਪ੍ਰਿੰਟ। ਲਓ ਇਹਦੀ ਗ੍ਰੇਸ ਹਰ ਵਾਰੀ ਧੋ ਕੇ ਉਵੇਂ ਹੀ ਰਹਿੰਦੀ ਹੈ, ਇੰਨਾ ਪਿਆਰਾ ਫੈਬਰਿਕ ਹੁੰਦਾ ਇਹ। ਲਓ ਦੇਖੋ, ਬਹੁਤ ਸੋਹਣੇ ਜਿਹੇ ਪ੍ਰਿੰਟ ਨੇ, ਫੁੱਲਾਂ ਤੋਂ ਹਟ ਕੇ ਹਟਵੇਂ ਜਿਹੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਇਹਨਾਂ ਦੇ ਨਾਲ ਗੁੱਡ ਫੈਬਰਿਕ, ਬਹੁਤ ਗੁੱਡ ਫੈਬਰਿਕ ਦਾ ਦੁਪੱਟਾ ਹੈ ਨਾਲ। ਲਓ, ਆ ਲਓ, ਆਹ ਤੁਹਾਨੂੰ ਦੁਪੱਟਾ ਮਿਲੂਗਾ ਨਾਲ। ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਹੈ, ਜਸਟ 1650 ਰੁਪਏ। ਨੈਕਸਟ ਸੇਮ ਦਾ ਕਲਰ, ਠੀਕ ਹੈ, ਨੋਟ ਕਰ ਲਓ, ਗੋਲਡਨ ਮਸਟਰਡ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਮੈਂ ਦੁਪੱਟਾ ਖੋਲਦੀ ਹਾਂ, ਹੋਰ ਅੱਛੀ ਤਰ੍ਹਾਂ ਪਤਾ ਲੱਗ ਜਾਊਗਾ। ਲਓ, ਕਲਰ ਨੋਟ ਕਰ ਲਓ। ਠੀਕ ਹੈ ਜੀ, ਇਹ ਤੁਹਾਨੂੰ ਮਿਲਣਾ ਹੈ 1650 ਚ। ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਊਗੀ। ਲਾਈਕ, ਸ਼ੇਅਰ ਤੇ ਕਮੈਂਟ ਉਹ ਕਰਦੇ ਰਹਿਣਾ, ਉਹ ਨਹੀਂ ਭੁੱਲਣੇ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ।